ਹਾਂ ਅੱਜ ਸਾਰੇ ਪ੍ਰੈਸ ਦੇ ਸਾਥੀਆਂ ਨੂੰ ਇੱਥੇ ਬੁਲਾਉਣ ਤੇ ਤਕਲੀਫ ਦੇਣ ਦਾ ਮਕਸਦ ਇਹੀ ਹੈ ਕਿ ਉਹਨਾਂ ਨੂੰ ਅਸੀਂ ਬਰੀਫ ਕਰਨਾ ਸੀਗਾ ਕਿ ਪਬਲਿਕ ਅਵੇਅਰਨੈਸ ਕੈਂਪੇਨ ਇੱਕ ਬਹੁਤ ਹੀ ਜ਼ਬਰਦਸਤ ਤਰੀਕੇ ਨਾਲ ਕਰਨਾ ਹੈਗਾ ਕਿ ਜਿਹੜਾ ਨੈਸ਼ਨਲ ਯੂਥ ਫੈਸਟੀਵਲ ਦਿੱਲੀ 'ਚ ਹੋਣਾ ਹੈਗਾ ਜਨਵਰੀ ਦੇ ਵਿੱਚ ਉਹਦੇ ਵਿੱਚ ਇਸ ਵਾਰੀ ਪ੍ਰਧਾਨ ਮੰਤਰੀ ਜੀ ਸਾਡੇ ਮਾਨਯੋਗ श्री नरेंद्र मोदी जी ਉਹਨਾਂ ਨਾਲ ਸਾਡੇ ਯੂਥ ਜਿਹੜੇ ਆਈਕons ਹੈਗੇ ਆ ਸਿਲੈਕਟਡ ਉਹ ਵਾਰਤਾ ਕਰਨਗੇ ਉਹ ਜਿਹੜੇ 3000 ਯੂਥ ਹੈਗੇ ਆ ਉਹਨਾਂ ਦੀ ਜਿਹੜੀ ਸਿਲੈਕਸ਼ਨ ਹੈਗੀ ਆ ਉਹ ਡਿਸਟ੍ਰਿਕਟ ਤੋਂ ਫਿਰ ਸਟੇਟ ਤੋਂ ਫਿਰ ਨੈਸ਼ਨਲ ਲੈਵਲ ਤੱਕ ਹੋਊਗੀ ਅਡ ਅਡ ਕੰਟੈਸਟ ਹੈਗੇ ਆ ਕੁਇਜ਼ ਕੰਟੈਸਟ ਹੈਗਾ ਡੈਕਲੇਮੇਸ਼ਨ ਕੰਟੈਸਟ ਹੈਗਾ ਫਿਰ ਸਾਇੰਸ ਦੀ ਐਗਜ਼ਿਬਿਸ਼ਨ ਹੈਗੀ ਆ ਇਸ ਤਰ੍ਹਾਂ ਦੇ ਕਈ ਕੰਟੈਸਟ ਹੈਗੇ ਆ ਕਿ ਸੈਂਟਰ ਬਣੇ ਹੋਏ ਨੇ ਉਹਨਾਂ ਰਾਹੀਂ ਜਿਹੜੇ ਨਹਿਰੂ ਯੁਵਾ ਕੇਂਦਰ ਹੈਗੇ ਹਰ ਡਿਸਟ੍ਰਿਕਟ ਦੇ ਵਿੱਚ ਹੈਗੇ ਆ ਉਹਨਾਂ ਰਾਹੀਂ ਮਾਈਕਰੋ ਲੈਵਲ ਤੇ ਇਹਦੀ ਪਬਲਿਸਿਟੀ ਕੀਤੀ ਜਾਊਗੀ ਔਰ ਉਸ ਤੋਂ ਇਲਾਵਾ ਜਿਹੜੇ ਜਿੱਥੇ ਵੀ ਅਖਬਾਰ ਤੁਸੀਂ ਦੇਖ ਲਓ ਹਰ ਥਾਂ ਤੇ ਜਾਂਦਾ ਹੈਗਾ ਪਿੰਡਾਂ ਦੇ ਵਿੱਚ ਵੀ ਅਖਬਾਰ ਜਾਂਦੇ ਨੇ ਹੁਣ ਤਾਂ ਕਾਫੀ ਲੋਕ ਜਾਗਰੂਕ ਹੋ ਗਏਗੇ ਮੀਡੀਆ ਹੈਗਾ ਇਲੈਕਟ੍ਰੋਨਿਕ ਮੀਡੀਆ ਹੈਗਾ ਟੈਲੀਵਿਜ਼ਨ ਸਾਰੇ ਦੇਖਦੇ ਨੇ ਸੋਸ਼ਲ ਮੀਡੀਆ ਤੇ ਅਸੀਂ ਬਹੁਤ ਜ਼ਿਆਦਾ ਇਹਦੀ ਉਹ ਕਰ ਰਹੇ ਹੈਗੇ ਆ ਪਬਲਿਸਿਟੀ ਕਿਉਂਕਿ ਸੋਸ਼ਲ ਮੀਡੀਆ ਜਿਹੜਾ ਹੈਗਾ ਉਹ ਪਿੰਡਾਂ ਦੇ ਵਿੱਚ ਵੀ ਤੁਹਾਨੂੰ ਪਤਾ ਹੈਗਾ ਕਿ ਅੱਜ ਕੱਲ ਮੋਬਾਈਲ ਰਾਹੀਂ ਪਹੁੰਚ ਗਿਆ ਹੈਗਾ ਸਰ ਲੱਗਦਾ ਹੈ ਕਿ ਡਿਸਟ੍ਰਿਕਟ ਲੈਵਲ ਦਾ ਕੰਪੀਟੀਸ਼ਨ ਹੈ ਸਟੇਟ ਦਾ ਇਸ ਤਰ੍ਹਾਂ ਹੀ ਹਾਂ ਬਿਲਕੁਲ ਸਟੇजेस ਹੈਗੀਆਂ ਜੀ ਉਹਦੀਆਂ ਪਹਿਲਾ ਡਿਸਟ੍ਰਿਕਟ ਲੈਵਲ ਦਾ ਹੋਊਗਾ ਫਿਰ ਸਟੇਟ ਲੈਵਲ ਆ ਫਿਰ ਨੈਸ਼ਨਲ ਲੈਵਲ ਪਟਿਆਲਾ ਚ ਵੀ ਹੋਊਗਾ ਜੀ ਹਾਂ ਜੀ ਹਾਂ ਬਿਲਕੁਲ ਪਟਿਆਲੇ ਦੇ ਵਿੱਚ ਹੋਊਗਾ ਪਟਿਆਲਾ ਨੂੰ ਡੇਟਸ ਉਹਦੀਆਂ ਫਿਕਸ ਹੈਗੀਆਂ ਕੁਝ ਡਿਸਟ੍ਰਿਕਟ ਲੈਵਲ ਹੈ ਜੋ ਇਹ ਆਨਲਾਈਨ ਹੈ ਜੋ ਵਿਕਸਿਤ ਪਾਰਟ ਹੈ ਇਹ ਆਨਲਾਈਨ ਹੋਏਗਾ ਤੁਸੀਂ ਡਿਸਟ੍ਰਿਕਟ ਲੈਵਲ mygovernment.in ਤੇ ਐਂਡ ਦਨ ਜੋ ਸਟੇਟ ਲੈਵਲ ਆ ਉਹ ਆਫਲਾਈਨ ਹੋਏਗਾ ਜੋ ਨੈਸ਼ਨਲ ਯੂਥ ਫੈਸਟੀਵਲ ਹੈ ਉਹਦਾ ਜੋ ਪਾਰਟਿਸਪੀਕੇਸ਼ਨ ਡੇਟ ਹਾਲੇ ਫਿਕਸ ਨਹੀਂ ਹੋਈ ਉਹਦਾ ਮਾਇਆ ਇੱਥੇ ਆਫਲਾਈਨ ਹੋਏਗਾ ਜੋ ਸੱਤ ਇਵੈਂਟਸ ਨੇ ਪੇਂਟਿੰਗ ਪੋਇਮ ਰਾਈਟਿੰਗ ਡਰਾਇੰਗ ਹੋ ਗਈ ਐਂਡ ਕਲਚਰਲ ਹੋ ਗਿਆ ਸਾਇੰਸ ਮੇਲਾ ਹੋ ਗਿਆ ਇਹ ਆਫਲਾਈਨ ਹੋਏਗਾ ਇਹਦੀਆਂ ਡੇਟਸ ਐਂਡ ਵੈਲਿਊ ਹਾਲੇ ਫਿਕਸ ਕਰ ਸਰ ਪਟਿਆਲਾ ਜਿਸਨੂੰ ਕਿਸੇ ਨੂੰ ਜਾਣਕਾਰੀ ਲੈਣੀ ਹੋਵੇ ਉਹ ਕਿਸ ਤਰ੍ਹਾਂ ਸੰਪਰਕ ਕਰੇ ਫਿਰ ਪਟਿਆਲਾ ਦੇ ਵਿੱਚ ਇਹ ਅਫੀਸਰ ਇਜ਼ ਯੂਥ ਅਫੇਅਰਸ ਦਾ ਜਿਹੜਾ ਆਫਿਸ ਹੈਗਾ ਆਯੁਰਵੈਦਿਕ ਕਾਲਜ ਦੇ ਸਾਹਮਣੇ ਉੱਥੇ ਆ ਕੇ ਆਪਣੀ ਜੇ ਫਿਜ਼ੀਕਲ ਜਾਣਕਾਰੀ ਲੈਣੀ ਹੈ ਤਾਂ ਉੱਥੇ ਆ ਸਕਦੇ ਨੇ ਨਹੀਂ ਤਾਂ ਸਾਡਾ ਜਿਹੜਾ ਵੈਬਸਾਈਟ ਹੈਗੀ ਹੈ ਜਿਹੜੀ ਭਾਰਤ ਸਰਕਾਰ ਦੀ ਯੂਥ ਐਂਡ ਸਪੋਰਟਸ ਐਂਡ ਯੂਥ ਅਫੇਅਰਸ ਦੀ ਉਸਤੇ ਅਵੇਲੇਬਲ ਹੈ। ਬੀਂ ਟਾਈਮ ਰਿਸੋਲਵ ਕੀਤੀ ਗਿਆ ਦੇ ਵਿੱਚ ਥੱਲੇ ਪਲੇਅਰਸ ਹੀ ਮਿਲਣਗੇ ਮੀਟ ਕਰਨਗੇ ਕਿਉਂਕਿ ਹੋਰ ਵੀ ਸਾਰੇ ਜੀ ਸਾਰੇ ਇਹ ਤਾਂ ਕਿਉਂਕਿ ਸਾਡਾ ਡਿਪਾਰਟਮੈਂਟ ਸਪੋਰਟਸ ਦਾ ਹੈਗਾ ਇਸ ਕਰਕੇ ਅਸੀਂ ਸਪੋਰਟ ਦੇ ਯੂਥ ਆਈਕਨ ਇੱਥੇ ਬਿਠਾਏ ਹਨ ਨਹੀਂ ਤਾਂ 뮤직 ਇੰਡਸਟਰੀ ਹੈਗੀ ਹੈ ਕੋਈ ਕੋਈ ਉਦਯੋਗ ਹੈਗੇ ਹੈ ਕੋਈ ਐਗਰੀਕਲਚਰ ਹੈਗੇ ਹੈ ਐਜੂਕੇਸ਼ਨ ਹੈਗੇ ਜਿੰਨੇ ਆ ਵੀ ਫੀਲਡਸ ਹੈਗੀਆਂ ਜਿਹੜੇ ਜਿਹੜੇ ਵੀ ਉੱਥੇ ਆਈਕਨਸ ਹੈਗੇ ਉਹ ਸਾਰੇ ਨੂੰ ਇੰਗੇਜ ਕੀਤਾ ਹੈ। ਸਰ ਕੋ ਲਿਮਿ ਇਸ ਵੀ ਪਾਰਟਿਸਿਪੇਟ ਕਰ ਸਕਦੇ ਹਾਂ ਕੋਈ ਲਿਮਟ ਨਹੀਂ ਹੈ ਕੋਈ ਲਿਮਟ ਨਹੀਂ ਹੈ ਅਸਤਾ ਇਹ ਤਾਂ ਤੁਹਾਨੂੰ ਦੱਸ ਰਿਹਾ ਕਿ ਸਾਡਾ ਟਾਰਗੇਟ ਤਾਂ ਹੈਗਾ 1 ਕਰੋੜ ਯੂਥ ਨੂੰ ਇਨਵੋਲ ਕਰਨਾ ਜ਼ਿਆਦਾ ਹੋ ਜਾਣ ਤਾਂ ਬਹੁਤ ਹੀ ਅੱਛਾ ਹੋਏਗਾ ਸਾਡਾ ਜੇ ਲੋ ਟਾਰਗੇਟ ਤੋਂ ਤੁਸੀਂ ਵੱਧ ਜਾਂਦੇ ਹੋ ਤਾਂ ਹੋਰ ਵੀ ਖੁਸ਼ੀ ਹੁੰਦੀ ਹੈ ਲਾਸਟ ਟਾਈਮ ਤੁਸੀਂ ਗੱਲ ਕੀਤੀ ਸੀ ਕਿ 28 29 ਬੰਦੇ ਸਟੇਟਾਂ ਦੇ ਵਿੱਚੋਂ ਨਿਕਲੇ ਹੁਣ 3000 ਦਾ ਟਾਰਗੇਟ ਰੱਖਿਆ ਗਿਆ ਹੈ ਇਸ ਤੋਂ ਲੱਗਦਾ ਉਹਨਾਂ ਨੂੰ ਪਹਿਲਾਂ ਉਹਨਾਂ ਨੂੰ ਕੀ ਬੈਨੀਫਿਟ ਮਿਲੇਗਾ ਜਾਂ ਆਣ ਵਾਲੀ ਜਿਹੜੀ ਪਾਰਟਿਸਿਪੇਟ ਕਰੀ ਉਹਨਾਂ ਨੂੰ ਕੀ ਨਹੀਂ ਉਸ ਪਹਿਲੇ ਤੇ ਹੁਣ ਤਾਂ ਫਰਕ ਸਭ ਤੋਂ ਵੱਡਾ ਫਰਕ ਇਹੀ ਹੈ ਕਿ ਪਹਿਲੇ ਇਸ ਵਾਰੀ ਉਹਨ ਇੰਟਰੈਕਸ਼ਨ ਕਰਨ ਦਾ ਮੌਕਾ ਮਿਲਦਾ ਜਿਹੜਾ ਕਿ ਪਹਿਲਾਂ ਨਹੀਂ ਹੁੰਦਾ ਸੀਗਾ। ਤੋਂ ਇਹ ਭਾਰਤ ਮੰਡਪਮ ਦੇ ਵਿੱਚ ਐਡਾ ਵੱਡਾ ਈਵੈਂਟ ਜਿਹੜਾ ਹੋਊਗਾ ਉੱਥੇ ਵਿੱਚ ਉਹਦੇ ਵਿੱਚ ਜਾ ਕੇ ਪੀਐਮ ਨਾਲ ਤੁਸੀਂ ਜੁੜਨਾ ਉਹਨਾਂ ਨਾਲ ਗੱਲਬਾਤ ਕਰਨੀ ਹੋਰ ਜਿਹੜੇ ਯੂਥ ਦੇ ਆਈਕਨਸ ਹੈਗੇ ਇੰਟਰਨੈਸ਼ਨਲ ਜਿਹੜੇ ਲੋਕ ਉੱਥੇ ਆਣਗੇ ਉਹਨਾਂ ਨਾਲ ਗੱਲਬਾਤ ਕਰਨੀ ਆਪਣੇ ਵਿਚਾਰ ਸਾਂਝੇ ਕਰਨੇ ਬਹੁਤ ਵੱਡੀ ਓਪਰਚੁਨਿਟੀ ਹੈ ਜਿਹੜੀ ਕਿ ਪਹਿਲਾਂ ਨਹੀਂ ਸੀ। ਠੀਕ ਹੈ। ਥੈਂਕ ਯੂ। ਥੈਂਕ ਯੂ। ਸਾਂਝਾ ਕਰਨਗੇ। ਸਰ ਕਰਾਂਗੇ। ਔਰ ਸੋੜੇ ਜਿੰਨੇ ਵੀ ਸਾਥੀ ਇੱਥੇ ਆਏ ਨੇ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਕਿ ਇਸ ਨੂੰ ਵੱਧ ਤੋਂ ਵੱਧ ਮਾਸ ਇਹਦੀ ਪਬਲਿਸਿਟੀ ਕੀਤੀ ਜਾਵੇ ਐਮਪਲੀਫਿਕੇਸ਼ਨ ਕੀਤੀ ਜਾਵੇ ਕਿ ਜਿੰਨੇ ਸਾਡਾ ਟਾਰਗੇਟ ਜਿਵੇਂ ਦੱਸਿਆ ਗਿਆ ਹੈਗੇ 10 ਮਿਲੀਅਨ ਯੂਥ 1 ਕਰੋੜ ਯੂਥ ਜਿਹੜੇ ਹੈਗੇ ਆ ਉਹਨਾਂ ਨੂੰ ਇਹਦੇ ਨਾਲ ਇੰਗੇਜ ਕਰਨ ਦਾ ਟਾਰਗੇਟ ਹੈਗਾ ਔਰ 3000 ਉਹਦੇ ਵਿੱਚੋਂ ਸਿਲੈਕਟ ਹੋਣੇ ਹੈਗੇ ਤਾਂ ਜਿਹੜਾ ਕੰਪੀਟੀਸ਼ਨ ਹੈਗਾ ਕਾਫੀ ਸਟਿਫ ਹੈਗਾ ਤੇ ਮੈਂ ਸਾਰੀ ਨੂੰ ਸਾਰੇ ਪ੍ਰੈਸ ਨੂੰ ਇਹ ਰਿਕਵੈਸਟ ਕਰੂੰਗਾ ਕਿ ਇਹਦੀ ਮੈਕਸਿਮਮ ਪਬਲਿਸਿਟੀ ਕੀਤੀ ਜਾਵੇ ਔਰ ਤਾਂ ਕਿ ਸਾਡਾ ਜਿਹੜਾ ਪ੍ਰੋਗਰਾਮ ਹੈਗਾ ਯੂਥ ਨੂੰ ਇੰਗੇਜ ਕਰਨ ਦਾ ਵਿਕਸਿਤ ਭਾਰਤ ਵਾਸਤੇ ਜਿਹੜਾ ਕਿ ਵਿਕਸਿਤ ਭਾਰਤ ਯੰਗ ਲੀਡਰਸ ਡਾਇਲੋਗ ਜਿਹੜਾ ਹੈਗਾ ਜਿਹੜੀ ਥੀਮ ਹੈਗੀ ਹੈ ਉਹਨੂੰ ਮੁੱਖ ਰੱਖਦੇ ਹੋਏ ਇਹਨੂੰ ਪ੍ਰੋਗਰਾਮ ਨੂੰ ਅਸੀਂ ਕਰਨਾ ਹੈ ਸਰ ਸਰ ਮੈਨੂੰ ਕੀ ਬੈਨੀਫਿਟਸ ਕੀ ਹੋਣਗੇ ਸਰ ਉਹਦੇ ਬੈਨੀਫਿਟਸ ਸਭ ਤੋਂ ਵੱਡਾ ਬੈਨੀਫਿਟ ਇਹੀ ਹੈਗਾ ਕਿ ਜਿਹੜੇ ਯੂਥ ਦੇ ਨਵੇਂ ਆਈਡੀਆਜ਼ ਹੈਗੇ ਹੈ ਵੀ ਦੇਸ਼ ਨੂੰ ਕਿਵੇਂ ਅੱਗੇ ਲੈ ਕੇ ਜਾਣਾ ਹੈ 2047 ਤੱਕ ਜਿਹੜਾ ਲਕਸ਼ਯ ਰੱਖਿਆ ਗਿਆ ਹੈਗਾ ਭਾਰਤ ਨੂੰ ਵਿਕਸਿਤ ਕਰਨਾ ਹੈਗਾ ਉਹਨਾਂ ਦੇ ਕੀ ਆਈਡੀਆਜ਼ ਹੈਗੇ ਆ ਵਿਜ਼ਨ ਇਹਦੇ ਵਿੱਚ ਇਹੀ ਹੈਗੀ ਹੈ ਕਿ ਜਿਹੜੇ ਨਾਨ ਪੋਲੀਟੀਕਲ ਬੈਕਗ੍ਰਾਉਂਡ ਦੇ ਜਿਹੜੇ ਯੂਥ ਹੈਗੇ ਆ ਉਹਨਾਂ ਨੂੰ ਇੰਗੇਜ ਕੀਤਾ ਜਾਵੇ ਕਿਉਂਕਿ ਜਿਹੜੇ ਆਲਰੇਡੀ ਪੋਲੀਟ ਪੋਲੀਟਿਕਸ ਦੇ ਵਿੱਚ ਹੈਗੇ ਆ ਫੈਮਿਲੀਜ਼ ਹੈਗੀਆਂ ਉਹਨਾਂ ਦਾ ਇੱਕ ਸਟੀਰੀਓਟਾਈਪ ਵਿਜ਼ਨ ਹੋ ਜਾਂਦਾ ਨਵੀਂ ਚੀਜ਼ ਉੱਭਰ ਕੇ ਨਹੀਂ ਆਉਂਦੀ ਤਾਂ ਇਸ ਕਰਕੇ ਨਾਨ ਪੋਲੀਟੀਕਲ ਜਿਹੜੇ ਯੂਥ ਹੈਗੇ ਆ ਉਹਨਾਂ ਨੂੰ ਇੰਗੇਜ ਕਰਨ ਦਾ ਲਕਸ਼ ਹੈਗਾ ਕਿ ਇੱਕ ਨਵੀਂ ਸੋਚ ਪ੍ਰੋਵੇ 2047 ਦਾ ਸਰ ਕੰਪੀਟੀਸ਼ਨ ਦੀ ਗੱਲ ਕੀਤੀ ਹੈ ਕਿਹੜੇ ਕਿਹੜੇ ਕੰਪੀਟੀਸ਼ਨ ਕੰਪੀਟੀਸ਼ਨ ਇਹਦੇ ਵਿੱਚ ਕੁਇਜ਼ ਕੰਟੈਸਟ ਹੈਗੇ ਡੈਕਲੇਮੇਸ਼ਨ ਕੰਟੈਸਟ ਹੈਗੇ ਤੇ ਹੋਰ ਇੱਕ ਕਲਚਰਲ ਉਹਦੇ ਵਿੱਚ ਐਗਜ਼ਿਬਿਸ਼ਨ ਹੈਗੀ ਹੈ ਸਾਇੰਸ ਐਗਜ਼ਿਬਿਸ਼ਨ ਹੈਗੀ ਹੈ ਜਿਹਦੇ ਬੇਸ ਤੇ ਮਾਰਕਸ ਵਗੈਰਾ ਦਿੱਤੇ ਜਾਣਗੇ ਔਰ ਹੌਲੀ ਹੌਲੀ ਸ਼ਾਰਟਲਿਸਟ ਹੋ ਕੇ ਨੈਸ਼ਨਲ ਪੱਧਰ ਤੱਕ ਰਾਸ਼ਟਰੀ ਪੱਧਰ ਤੱਕ ਯੂਥ ਜਿਹੜੇ ਪਹੁੰਚ ਇਹ ਜ ਹੈਗੀ ਹੈ 15 15 ਤੋਂ 29 ਸਾਲ ਕੋਈ ਵੀ ਕੋਈ ਵੀ ਹੋਵੇ ਉਹਦੇ ਵਿੱਚ ਕੋਈ एलिजिਬਿਲਟੀ ਕੁਛ ਨਹੀਂ ਹੈ ਚਾਹੇ ਉਹ ਪੜ੍ਹਿਆ ਲਿਖਿਆ ਹੈ ਜਾਂ ਪੜ ਰਿਹਾ ਹੈ ਜਾਂ ਨਹੀਂ ਪੜ ਰਿਹਾ ਹੈ ਕਾਲਜ ਹੈ ਸਕੂਲ ਹੈ ਯੂਨੀਵਰਸਿਟੀ ਹੈ ਕੋਈ ਵੀ ਡੇਟ ਵਗੈਰਾ ਕੀ ਹੈ ਹਾਂ ਡੇਟਸ ਉਹਦੀਆਂ 25 ਤਰੀਕ ਤੋਂ 25 ਨਵੰਬਰ ਤੋਂ ਉਹਦੀ ਰਜਿਸਟ੍ਰੇਸ਼ਨ ਸ਼ੁਰੂ ਹੈਗੀ ਹੈ ਜਿਹਦੇ ਮਾਈ ਭਾਰਤ ਜਿਹੜਾ ਪੋਰਟਲ ਹੈਗਾ ਉਸ ਤੇ ਜਾ ਕੇ ਤੁਸੀਂ ਰਜਿਸਟ੍ਰੇਸ਼ਨ ਕਰ ਸਕਦੇ ਹੋ ਬਾਕੀ ਜਿਹੜੀਆਂ ਗਾਈਡਲਾਈਨਸ ਹੈਗੀਆਂ ਉਹਦੇ ਵਿੱਚ ਸਾਰੀਆਂ ਦਿੱਤੀਆਂ ਹੋਈਆਂ ਨੇ ਇਹ ਤੁਹਾਡੇ ਦੇ ਡਿਪੈਂਡ ਕਰਦਾ ਜਿੱਦੇ ਜਿੰਨਾ ਜ਼ਿਆਦਾ ਤੁਸੀਂ ਪਬਲਿਸੀਸਾਈਜ਼ ਕਰੋਗੇ ਉਹਨਾਂ ਦਾ ਜ਼ਿਆਦਾ ਯੂਥ ਇੰਗੇਜ ਹੋਊਗਾ ਜੀ ਰਜਿਸਟ੍ਰੇਸ਼ਨ ਕੋਈ ਫੀਸ ਹੈ ਜਾਂ ਨਹੀਂ ਕੋਈ ਫ੍ਰੀ ਬਿਲਕੁਲ ਫ੍ਰੀ ਹੈਗਾ ਜੀ ਕੋਈ ਇਹਦੇ ਵਿੱਚ ਕੋਈ ਫੀਸ ਨਹੀਂ ਆ ਕਿਉਂਕਿ ਦੇਖੋ ਮਕਸਦ ਇਹ ਪੈਸਾ ਕਮਾਣਾ ਨਹੀਂ ਹੈ ਜਾਂ ਕੋਈ ਉਹਨਾਂ ਨੂੰ ਹਾਰਡਸ਼ਿਪ ਦੇਣਾ ਨਹੀਂ ਹੈ ਵੀ ਰਜਿਸਟ੍ਰੇਸ਼ਨ ਕਰਨ ਵਾਸਤੇ ਪੈਸੇ ਜਮਾ ਕਰਾਣੇ ਇਸ ਤਰ੍ਹਾਂ ਕੁਝ ਨਹੀਂ ਹੈ ਅਸੀਂ ਚਾਹੁੰਦੇ ਆ ਵੀ ਟੈਲੈਂਟ ਜਿਹੜਾ ਐਕਚੁਅਲ ਰੀਅਲ ਟੈਲੈਂਟ ਹੈਗਾ ਉਹ ਬਾਹਰ ਨਿਕਲੇ ਸਰ ਇਹ ਮਾਈਕਰੋ ਲੈਵਲ ਤੇ ਕਿਵੇਂ ਕੰਮ ਕੀਤਾ ਜਾਦਾ ਕਿਉਂਕਿ ਪਿੰਡਾਂ ਦੇ ਵਿੱਚ ਖਾਸ ਤੌਰ ਤੇ ਹੁੰਦਾ ਕਿ ਉਹ ਰਜਿਸਟ੍ਰੇਸ਼ਨ ਨਹੀਂ ਕਰਾਪ ਹੁੰਦੀ ਜਾਂ ਆਨਲਾਈਨ ਇਹਨੇ ਅਪਡੇਟਡ ਨਹੀਂ ਹੁੰਦੇ ਤਾਂ ਉਸ ਉਹੀ ਉਸੇ ਵਾਸਤੇ ਹੀ ਤੁਹਾਨੂੰ ਸਭ ਨੂੰ ਅਸੀਂ ਇੱਥੇ ਸਾਡੇ ਨਹਿਰੂ ਯੁਵਾ ਕੇਂਦਰ ਹੈਗੇ ਆ ਇਹਨਾਂ ਦੇ ਵੀ ਅੱਗੇ ਸੈਂਟਰਸ ਹੈਗੇ ਆ ਇਹ ਵੀ ਅੱਗੇ ਪਹਚਾਣਗੇ ਸਾਡੇ ਯੂਥ ਅਫੇਅਰਸ ਵਾਲੇ ਜਿਹੜੇ ਹੈਗੇ ਹੈ ਮਿਨਿਸਟਰੀ ਹੈਗੀ ਹੈ ਉਹਨਾਂ ਦੇ ਵੀ ਅੱਗੇ ਥੱਲੇ ਜਿਹੜੇ ਹੈਗੇ ਹੈ ਸੈਂਟਰ ਬਣੇ ਹੋਏ